ਮਰਦਾਨੇ ਨੂੰ ਕਹਿੰਦੇ, ਮਰਦਾਨੇ ਅੱਖਾਂ ਮੀਟ। ਬਾਲੇ ਮਰਦਾਨੇ ਅੱਖਾਂ ਮੀਟੀਆਂ ਤੇ ਸਕਿੰਟ ਵਿੱਚ ਬੂਹੇ ਮੂਹਰੇ ਆ ਗਏ। ਦਰਵਾਜ਼ਾ ਖੜਕਾਇਆ। ਬੇਬੇ ਜੀ ਗਏ, ਦਰਵਾਜ਼ਾ ਖੋਲ੍ਹਿਆ ਤੇ ਕਹਿੰਦੇ, ਵੀਰ ਜੀ ਇੱਥੇ ਹੀ ਬਾਹਰ ਹੀ ਖੜੇ? ਕਹਿੰਦੇ, ਹਾਂਜੀ ਇੱਥੇ ਹੀ ਖੜੇ। ਤਾਂ ਮਰਦਾਨੇ ਕੋਲ ਨਹੀਂ ਰਿਹਾ ਗਿਆ, ਉਹਨੂੰ ਸੱਚ ਬੋਲਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, ਹੁਣ ਤੁਹਾਨੂੰ ਬੇਬੇ ਨਾਨਕੀ ਜੀ ਦੇ ਪੁਰਾਤਨ ਘਰ ਦੇ ਦਰਸ਼ਨ ਕਰਾਉਂਦੇ ਆ। ਆਓ ਚੱਲੀਏ, ਤੁਹਾਨੂੰ ਕਰਾਈਏ ਦਰਸ਼ਨ।
ਵਾਹਿਗੁਰੂ। ਡੰਡੋਤ ਬੰਦਨ ਅਨਕ ਬਾਰ। ਸਰਬ।
ਉਹ ਫੁਲਕਾ ਜੋ ਜੋ ਬੇਬੇ ਗੁਰੂ ਨਾਨਕ ਦੇਵ ਜੀ ਪਹਿਲੀ ਉਦਾਸੀ ਨੂੰ ਗਏ, ਬਾਲਾ ਮਰਦਾਨਾ ਜੀ ਨਾਲ ਹੁੰਦੇ ਸੀ ਉਹਨਾਂ ਦੇ। ਜਦੋਂ ਗਏ ਆ ਤੇ ਹਜ਼ਾਰਾਂ ਕਿਲੋਮੀਟਰ ਪੈਂਡਾ ਕਰਕੇ ਚਲੇ ਗਏ, ਤੇ ਜਦੋਂ ਜਾਣ ਜਾਣ ਲੱਗੇ ਤੇ ਬੇਬੇ ਜੀ ਪੁੱਛਦੇ ਆ ਭੈਣ ਜੀ ਵੀ ਹੁਣ ਵੀਰ ਜੀ ਦਰਸ਼ਨ ਕਦੋਂ ਹੋਣਗੇ? ਤੇ ਗੁਰੂ ਨਾਨਕ ਦੇਵ ਜੀ ਕਹਿੰਦੇ, ਭੈਣ ਜੀ ਜਦੋਂ ਬੇਬੇ ਜੀ ਜਦੋਂ ਯਾਦ ਕਰੋਗੇ। ਹਜ਼ਾਰਾਂ ਕਿਲੋਮੀਟਰ ਪੈਂਡਾ ਤੈਅ ਕਰ ਗਏ ਤੇ ਬੇਬੇ ਜੀ ਪ੍ਰਸ਼ਾਦਾ ਪਕਾਉਂਦੇ ਯਾਦ ਆ ਗਈ। ਤੇ ਗੁਰੂ ਜੀ ਨੂੰ ਉੱਥੇ ਅੰਤਰਯਾਮੀ ਸੀ, ਉਹ ਦਿਲਾਂ ਨੂੰ ਜਾਣਨ ਵਾਲੇ ਸੀ। ਉੱਥੇ ਗੁਰੂ ਮਰਦਾਨੇ ਨੂੰ ਕਿ ਮਰਦਾਨਾ ਬੇਬੇ ਯਾਦ ਕਰਦੀ। ਤੇ ਕਹਿੰਦੇ, ਬਾਬਾ ਜੀ ਇੰਨੇ ਦਿਨ ਹੋ ਗਏ ਆਪਾਂ ਮਸੀਂ ਇੱਥੇ ਪਹੁੰਚੇ ਹਾਂ, ਹੁਣ ਏਡੀ ਛੇਤੀ ਆਪਾਂ ਕਿੱਦਾਂ ਚੱਲ ਜਾਂਗੇ? ਉਹ ਗੁਰੂ ਨਾਨਕ ਦੇਵ ਜੀ ਕਹਿੰਦੇ ਵੀ ਬਚਨ ਤੇ ਕੀਤਾ ਚਲ ਤੁਹਾਡੀ ਮਰਜ਼ੀ ਬਾਬਾ ਜੀ ਕਹਿੰਦੇ। ਮਰਦਾਨੇ ਨੂੰ ਕਹਿੰਦੇ, ਮਰਦਾਨੇ ਅੱਖਾਂ ਮੀਟ। ਬਾਲੇ ਮਰਦਾਨੇ ਅੱਖਾਂ ਮੀਟੀਆਂ ਤੇ ਸਕਿੰਟ ਵਿੱਚ ਬੂਹੇ ਮੂਹਰੇ ਆ ਗਏ। ਦਰਵਾਜ਼ਾ ਖੜਕਾਇਆ। ਬੇਬੇ ਜੀ ਗਏ, ਦਰਵਾਜ਼ਾ ਖੋਲ੍ਹਿਆ ਤੇ ਕਹਿੰਦੇ, ਵੀਰ ਜੀ ਇੱਥੇ ਹੀ ਬਾਹਰ ਹੀ ਖੜੇ? ਕਹਿੰਦੇ, ਹਾਂਜੀ ਇੱਥੇ ਹੀ ਖੜੇ। ਤਾਂ ਮਰਦਾਨੇ ਕੋਲ ਨਹੀਂ ਰਿਹਾ ਗਿਆ, ਉਹਨੂੰ ਸੱਚ ਬੋਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਥਾਨ ਬੇਬੇ ਨਾਨਕੀ ਦਾ ਪੁਰਾਤਨ ਘਰ ਹੈ, ਸਹੁਰਾ ਘਰ ਮੰਨ ਲਓ, ਇਹ ਸਹੁਰਾ ਘਰ ਆ। ਤੇ ਗੁਰੂ ਜੀ ਵੀ ਭੈਣ ਦੇ ਨਾਲ ਹੀ ਇਸੇ ਘਰ 'ਚ ਰਹੇ ਚੌਦਾਂ ਸਾਲ ਨੌ ਮਹੀਨੇ ਤੇਰਾਂ ਦਿਨ ਇਸ ਘਰ ਵਿੱਚ। ਇਸੇ ਘਰ ਵਿੱਚੋਂ ਹੀ ਗੁਰੂ ਜੀ ਦੀ ਮੰਗਣੀ ਹੋਈ ਆ, ਇਸੇ ਘਰ 'ਚੋਂ ਬਰਾਤ ਗਈ ਆ। ਤੇ ਜਦੋਂ ਉਹਨੇ ਮੰਗਣੀ ਹੋ ਗਈ, ਫਿਰ ਭਾਈਆ ਜੈ ਰਾਮ, ਬੇਬੇ ਨਾਨਕੀ ਜੀ, ਇਹਨਾਂ ਦੀ ਜਿਹੜੀ ਹਵੇਲੀ ਸੀ ਉੱਥੇ ਫਿਰ ਇਹਨਾਂ ਨੇ ਮਕਾਨ ਬਣਾ ਦਿੱਤੇ। ਵਿਆਹ ਤੋਂ ਬਾਅਦ ਗੁਰੂ ਜੀ ਉਸ ਜਗ੍ਹਾ 'ਤੇ ਚਲੇ ਗਏ। ਉੱਥੇ ਅੱਜ ਕੱਲ੍ਹ ਬਣਿਆ ਗੁਰੂ ਕਾ ਬਾਗ, ਜਿੱਥੇ ਸ੍ਰੀ ਚੰਦ ਲਖਮੀ ਚੰਦ ਦਾ ਜਨਮ ਹੋਇਆ।
ਹਾਂਜੀ, ਤੇ ਇਸੇ ਘਰ ਵਿੱਚੋਂ ਹੀ ਗੁਰੂ ਜੀ ਨੇ ਉਦਾਸੀਆਂ ਆਰੰਭੀਆਂ, ਤੁਹਾਨੂੰ ਪਤਾ ਹੋਣਾ, ਚਾਰ ਉਦਾਸੀਆਂ ਕੀਤੀਆਂ ਗੁਰੂ ਜੀ ਨੇ। ਤੇ ਤੇ ਗੁਰੂ ਜੀ ਇੱਥੇ ਰਹਿੰਦੇ ਸੀ ਉਹਨਾਂ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।